ਹਾਂਜੀ, ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਤੋਂ ਸੱਜਣ ਪਿਆਰਿਆਂ ਦੇ ਬਲੌਗ 'ਚ ਖੇਤਲਿਆਂ ਦਾ ਸਵਾਗਤ। ਬਾਈ ਜੀ ਹੋਰ ਸਮਾਈਲ ਕਰ ਰਹੇ ਨੇ ਕਿਉਂਕਿ ਆਹ ਕੈਮਰਾ ਸਾਡੀ ਦੇਣ ਹੈ। ਅਸੀਂ ਪੇਂਟਰ ਬਣਿਆ ਕਮਰੇ 'ਚ, ਕਿਉਂਕਿ ਦਿਹਾੜੀਏ ਮੁੱਕ ਗਏ, ਸਾਡੇ ਕੋਲ ਪੈਸਾ ਮੁੱਕ ਗਿਆ, ਤਾਂ ਹੀ ਹੁਣ ਸਾਨੂੰ ਆਪ ਟਿੰਡ ਪੌੜੀ ਚੱਕਣੀ ਪਈ, ਹਥਿਆਰ ਆਪ ਚੱਕਣੇ ਪਏ, ਪੈਸੇ ਦੀ ਕਮੀ ਹੋ ਗਈ ਤੇ ਤੁਸੀਂ ਵੀ ਨਹੀਂ ਦੇਖਿਆ ਸਾਨੂੰ, ਪੈਸਾ ਨਹੀਂ ਜੁੜਿਆ ਕੋਈ, ਤਾਂ ਸਾਨੂੰ 600-700 ਦਿਹਾੜੀ ਜਿਹੜੀ ਆ ਮਿਸਤਰੀ ਦੀ ਨਾ ਪੇਂਟਰ ਦੀ, ਉਹ ਸਾਨੂੰ ਆਪ ਲਾਉਣੀ ਪਈ। ਹੁਣ Before after ਕਰਨ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਬੜੀ ਹੀ ਚੰਗੀ ਬਣੂਗੀ ਜਾਂ ਮੰਦੀ ਬਣੂਗੀ, ਇਹ ਤਾਂ ਟਾਈਮ ਤੇ ਪਤਾ ਲੱਗੂਗਾ, ਪਰ ਹੁਣ ਤੁਸੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹਿਣਾ। ਬਾਈ ਜੀ ਹੋਰ ਕੁਛ ਨਹੀਂ ਬੋਲ ਸਕਦੇ ਕਿਉਂਕਿ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ। ਉਹ ਬਥੇਰਾ ਬੋਲਦੇ ਨੇ ਪਰ ਇਹਦੇ ਮੂਹਰੇ ਨਹੀਂ ਬੋਲ ਸਕਦੇ ਕਿਉਂਕਿ ਕੈਮਰੇ ਮੂਹਰੇ ਚੰਗੇ ਚੰਗਿਆਂ ਦਾ ਮੂੰਹ ਤੇ ਨਿਕਲ ਜਾਂਦਾ। ਇਹ ਤਾਂ ਕਿੱਡੀ ਹਸਤੀ ਨੇ। ਤੇ Before after ਆਹ ਕੰਧਾਂ ਦਾ ਕਰਨਾ। ਕੰਧਾਂ ਉੱਤੇ ਦਾਗ ਜਿਵੇਂ ਸਾਡੀ ਭੂਰੀ ਕੁੱਤੀ ਦੇ ਨੇ ਉਵੇਂ ਦਾਗ ਨੇ, ਉਹ ਹਣੀ ਹੋਰਾਂ ਦਾ ਨਹੀਂ ਹੈਗਾ।